ਕਰਦੇ। ਮੇਰੀ ਅੱਸੀ ਪਚਾਸੀ ਹਜ਼ਾਰ ਤਨਖਾਹ ਮੇਰੀ, ਕੋਈ ਪੰਜਾਹ ਹਜ਼ਾਰ ਤਨਖਾਹ ਨਹੀਂ ਮੇਰੀ, ਅੱਸੀ ਪਚਾਸੀ ਹਜ਼ਾਰ ਤਨਖਾਹ ਗਈ, ਚੌਦਾਂ ਸਾਲ ਹੋ ਗਏ ਮੈਨੂੰ ਸਰਵਿਸ ਕਰਦੇ ਨੂੰ।
ਹੂੰ ਪਚਾਸੀ ਹਜ਼ਾਰ ਤਨਖਾਹ 'ਚ ਤੁਸੀਂ ਘਰ ਦੀ ਕਿਸ਼ਤ ਵੀ ਤੁਸੀਂ ਕਹਿ ਰਹੇ ਹੋ ਹੁਣੇ ਕਿਹਾ ਪੰਜਾਹ ਲੱਖ ਰੁਪਇਆ ਲੋਨ ਹੈ ਤੁਹਾਡੇ ਘਰ ਦੇ ਉੱਤੇ, ਜਿਹੜਾ ਘਰ ਢਾਉਣ ਦੀਆਂ ਗੱਲਾਂ ਚੱਲੀਆਂ, ਤਾਂ ਖਰਚਾ ਵੀ ਝੱਲਣਾ ਹੈ, ਮਾਪਿਓ ਵੀ ਨੇ ਤੁਹਾਡੇ ਨਾਲ ਰਹਿੰਦੇ, ਟਰਾਂਸਪੋਰਟ ਹੈ, ਬਿਜਲੀ ਹੈ, ਸਾਰਾ ਕੁਝ ਭਰਨਾ, ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ ਡੇਢ ਲੱਖ ਦਾ?
ਹਾਂਜੀ, ਬਿਲਕੁਲ। ਹਾਂਜੀ। ਹਾਂਜੀ, ਹਾਂ। ਹਾਂਜੀ। ਇਹ ਜੀ ਮੈਂ ਆਪਣੇ ਸਾਰਿਆਂ ਦੇ ਰਿਸ਼ਤੇਦਾਰ ਹੁੰਦੇ ਆ ਬਾਹਰ, ਭੈਣ ਭਰਾ ਕਿਹਦੇ, ਹਰੇਕ ਘਰ ਦੇ ਵਿੱਚ, ਪਿੰਡ 'ਚ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਹਰੇਕ ਦੇ ਚਾਰ ਚਾਰ ਪੰਜ ਪੰਜ ਜਿਹੜੇ ਰਿਸ਼ਤੇਦਾਰ ਜਾਂ ਬੱਚੇ ਆ ਜਾਂ ਭੈਣ ਲਾ ਲਓ, ਭਰਾ ਲਾ ਲਓ, ਫਰੈਂਡ ਸਰਕਲ ਲਾ ਲਓ ਆਪਦਾ, ਉਹ ਹਰੇਕ ਦੇ ਚਾਰ ਚਾਰ ਪੰਜ ਪੰਜ ਆਪਣੇ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਹੋਏ ਹੈਗੇ ਆ, ਠੀਕ ਹੈ। ਤੇ ਕੀ ਆਪਾਂ ਨੂੰ, ਤੁਹਾਨੂੰ ਨਹੀਂ ਕੋਈ ਉਹ ਭੇਜਦਾ? ਮੈਨੂੰ ਵੀ ਭੇਜਦੇ ਆ, ਸਾਰਿਆਂ ਨੂੰ ਭੇਜਦੇ, ਦੱਸੋ ਕਿਹਨੂੰ ਨਹੀਂ ਭੇਜਦਾ ਕੋਈ?
ਪਰ ਮੈਨੂੰ ਰੋਲੈਕਸ ਤਾਂ ਕਿਸੇ ਨੇ ਨਹੀਂ ਭੇਜੀ ਅੱਜ ਤਾਈਂ। ਕੋਈ ਪੰਜ ਸੱਤ ਦਸ ਹਜ਼ਾਰ ਦੀ ਘੜੀ ਕੋਈ ਭੇਜਦੇ ਰਿਸ਼ਤੇਦਾਰ, ਉਹ ਵੀ ਦਸਾਂ ਸਾਲਾਂ 'ਚ।
ਤੇ ਰੋਲ
ਤੀਹ ਲੱਖ ਰੁਪਏ ਦੀ ਘੜੀ ਕੌਣ ਦਿੰਦਾ? ਮੈਂ ਤਾਂ ਅਮਨ ਕੋਈ ਕਾਂਸਟੇਬਲ ਨੂੰ ਨਹੀਂ ਮਿਲਿਆ ਜਿਹਦੀ ਸੱਠ ਸੱਤਰ ਹਜ਼ਾਰ ਤੇ ਅੱਸੀ ਹਜ਼ਾਰ ਤਨਖਾਹ ਹੋਵੇ, ਉਹਦੀ ਕੋਠੀ ਵੀ ਹੋਵੇ ਤਕੜੀ ਕਿਸੇ ਕਲੋਨੀ 'ਚ, ਘੜੀਆਂ ਵੀ ਤਕੜੀਆਂ ਹੋਣ, ਥਾਰ ਵੀ ਉਹਨੇ ਰੱਖੀ ਹੋਵੇ, ਬੁਲਟ ਵੀ ਉਹਦੇ ਘਰੇ ਖੜੇ ਹੋਣ। ਇਹ ਕਿੱਥੋਂ ਆ ਰਿਹਾ ਪੈਸਾ ਤੁਹਾਡੇ ਕੋਲ? ਇਹ ਸਮਝ ਤੋਂ ਬਾਹਰ ਹੈ।
ਹਾਂਜੀ, ਮੈਂ ਦੋ ਹਜ਼ਾਰ ਗਿਆਰਾਂ ਤੋਂ ਜੌਬ ਕਰ ਰਹੀ ਹਾਂ।
ਸਾਰਾ ਪੰਜਾਬ ਇਹ ਕਹਿ ਰਿਹਾ ਕਿ ਚਿੱਟੇ ਦੀ ਕਮਾਈ ਹੈ, ਦੀਆਂ ਗੱਲਾਂ ਚੱਲੀਆਂ, ਤਾਂ ਖਰਚਾ ਵੀ ਝੱਲਣਾ ਹੈ, ਮਾਪਿਓ ਵੀ ਨੇ ਤੁਹਾਡੇ ਨਾਲ ਰਹਿੰਦੇ, ਟਰਾਂਸਪੋਰਟ ਹੈ, ਬਿਜਲੀ ਹੈ, ਸਾਰਾ ਕੁਝ ਭਰਨਾ, ਉਸ ਤੋਂ ਬਾਅਦ ਫੋਨ ਕਿਵੇਂ ਖਰੀਦਿਆ ਜਾ ਸਕਦਾ ਡੇਢ ਲੱਖ ਦਾ?
ਹਾਂਜੀ, ਹਾਂ। ਹਾਂਜੀ। ਇਹ ਜੀ ਮੈਂ ਆਪਣੇ ਸਾਰਿਆਂ ਦੇ ਰਿਸ਼ਤੇਦਾਰ ਹੁੰਦੇ ਆ ਬਾਹਰ, ਭੈਣ ਭਰਾ ਕਿਹਦੇ, ਹਰੇਕ ਘਰ ਦੇ ਵਿੱਚ, ਪਿੰਡ 'ਚ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਹਰੇਕ ਦੇ ਚਾਰ ਚਾਰ ਪੰਜ ਪੰਜ ਜਿਹੜੇ ਰਿਸ਼ਤੇਦਾਰ ਜਾਂ ਬੱਚੇ ਆ ਜਾਂ ਭੈਣ ਲਾ ਲਓ, ਭਰਾ ਲਾ ਲਓ, ਫਰੈਂਡ ਸਰਕਲ ਲਾ ਲਓ ਆਪਦਾ, ਉਹ ਹਰੇਕ ਦੇ ਚਾਰ ਚਾਰ ਪੰਜ ਪੰਜ ਆਪਣੇ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਹੋਏ ਹੈਗੇ ਆ, ਠੀਕ ਹੈ। ਤੇ ਕੀ ਆਪਾਂ ਨੂੰ, ਤੁਹਾਨੂੰ ਨਹੀਂ ਕੋਈ ਉਹ ਭੇਜਦਾ? ਮੈਨੂੰ ਵੀ ਭੇਜਦੇ ਆ, ਸਾਰਿਆਂ ਨੂੰ ਭੇਜਦੇ, ਦੱਸੋ ਕਿਹਨੂੰ ਨਹੀਂ ਭੇਜਦਾ ਕੋਈ?
ਪਰ ਮੈਨੂੰ ਰੋਲੈਕਸ ਤਾਂ ਕਿਸੇ ਨੇ ਨਹੀਂ ਭੇਜੀ ਅੱਜ ਤਾਈਂ। ਕੋਈ ਪੰਜ ਸੱਤ ਦਸ ਹਜ਼ਾਰ ਦੀ ਘੜੀ ਕੋਈ ਭੇਜਦੇ ਰਿਸ਼ਤੇਦਾਰ, ਉਹ ਵੀ ਦਸਾਂ ਸਾਲਾਂ 'ਚ।
ਤੇ ਰੋਲ
ਤੀਹ ਲੱਖ ਰੁਪਏ ਦੀ ਘੜੀ ਕੌਣ ਦਿੰਦਾ? ਮੈਂ ਤਾਂ ਅਮਨ ਕੋਈ ਕਾਂਸਟੇਬਲ ਨੂੰ ਨਹੀਂ ਮਿਲਿਆ ਜਿਹਦੀ ਸੱਠ ਸੱਤਰ ਹਜ਼ਾਰ ਤੇ ਅੱਸੀ ਹਜ਼ਾਰ ਤਨਖਾਹ ਹੋਵੇ, ਉਹਦੀ ਕੋਠੀ ਵੀ ਹੋਵੇ ਤਕੜੀ ਕਿਸੇ ਕਲੋਨੀ 'ਚ, ਘੜੀਆਂ ਵੀ ਤਕੜੀਆਂ ਹੋਣ, ਥਾਰ ਵੀ ਉਹਨੇ ਰੱਖੀ ਹੋਵੇ, ਬੁਲਟ ਵੀ ਉਹਦੇ ਘਰੇ ਖੜੇ ਹੋਣ। ਇਹ ਕਿੱਥੋਂ ਆ ਰਿਹਾ ਪੈਸਾ ਤੁਹਾਡੇ ਕੋਲ? ਇਹ ਸਮਝ ਤੋਂ ਬਾਹਰ ਹੈ।
ਹਾਂਜੀ, ਮੈਂ ਦੋ ਹਜ਼ਾਰ ਗਿਆਰਾਂ ਤੋਂ ਜੌਬ ਕਰ ਰਹੀ ਹਾਂ।
ਸਾਰਾ ਪੰਜਾਬ ਇਹ ਕਹਿ ਰਿਹਾ ਕਿ ਚਿੱਟੇ ਦੀ ਕਮਾਈ ਹੈ।